ਹਾਂਜੀ, ਕਿਵੇਂ ਆ ਮਿੱਤਰੋ? ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਪਿੰਡ ਕੈਲਿਆਂ ਦੀ। ਤੇ ਇਹ ਦਰਖਤ ਦੇਖੋ, ਇਹ ਜੰਡ ਦਾ ਦਰਖਤ ਆ। ਤੇ ਪਿੰਡ ਵਾਲੇ ਦੱਸਦੇ ਆ ਕਿ ਪਿੰਡ ਵੱਜਣ ਤੋਂ ਵੀ ਪਹਿਲਾਂ ਦਾ ਸੌ ਡੇਢ ਸੌ ਸੌ ਸਾਲ, ਦੋ ਸੌ ਸਾਲ ਪੁਰਾਣਾ ਦਰਖਤ ਹੋਊਗਾ। ਤੇ ਚਲੋ ਦਰਖਤ ਤਾਂ ਹੋਰ ਵੀ ਆਸੇ-ਪਾਸੇ ਖੜੇ ਨੇ, ਪਰ ਇਹ ਪਿੰਡ ਵਾਸੀਆਂ ਦੀ ਸਿਫਤ ਕਰਨੀ ਬਣਦੀ ਆ। ਇਹ ਵੀਡੀਓ ਤਾਂ ਬਣਾਈ ਆ ਕਿ ਦਰਖਤ ਨੂੰ ਸਾਂਭਿਆ ਦੇਖੋ ਕਿਵੇਂ ਹੋਇਆ। ਇਹਦੇ ਟਾਹਣੇ ਟੁੱਟਣ ਲੱਗ ਗਏ ਸੀ, ਦਰਖਤ ਸੁੱਕਣ ਲੱਗ ਗਿਆ ਸੀ। ਫਿਰ ਦੇਖੋ ਪਿੰਡ ਵਾਸੀਆਂ ਨੇ ਕਿਵੇਂ ਇਹਨੂੰ ਸਪੋਰਟਾਂ ਲਾ ਕੇ ਖੜਾਇਆ ਹੋਇਆ ਵਾ। ਆ ਲੋਹੇ ਦੀਆਂ ਪਾਈਪਾਂ ਦੇ ਨਾਲ ਜਿਵੇਂ ਆਪਾਂ ਸ਼ੈੱਡ ਪਾਉਂਦੇ ਆ ਨਾ, ਉੱਦਾਂ ਇਹਨਾਂ ਨੇ ਪਾਈਪਾਂ ਜੋੜ ਕੇ ਇਹਦੇ ਚਾਰੇ ਪਾਸੇ ਜਿਹੜੇ ਵੱਡੇ ਟਾਹਣੇ ਨੇ, ਉਹ ਟਾਹਣੇ ਇਹਨਾਂ ਪਾਈਪਾਂ ਦੇ ਸਹਾਰੇ ਖੜੇ ਨੇ। ਤੇ ਦਰਖਤ ਵੀ ਦੇਖੋ ਪੂਰਾ ਹਰਾ ਭਰਾ ਖੜਾ ਵਾ। ਤੇ ਆਪਣੇ ਤੁਸੀਂ ਵੈਸੇ ਆਪਾਂ ਵੀਡੀਓ ਹੋਰ ਵੀ ਦੇਖੀਆਂ ਨੇ, ਜਾਂ ਕਹਿੰਦੇ ਹੁੰਦੇ ਨੇ ਵੀ ਪੁਰਾਣੇ ਰੁੱਖ ਸਾਂਭੋ ਯਾਰ, ਵਿਰਾਸਤੀ ਰੁੱਖ ਨੇ, ਹਨਾ। ਪਰ ਆਹ ਰੁੱਖ ਸਾਂਭਿਆ ਹੋਇਆ ਦੇਖੋ ਯਾਰ, ਸਿਫਤ ਕਰਨੀ ਬਣਦੀ ਆ ਕੈਲੇ ਪਿੰਡ ਵਾਲਿਆਂ ਦੀ ਤੇ ਉਹਨਾਂ ਦੀ ਜਿਨ੍ਹਾਂ ਨੇ ਸਪੋਰਟਾਂ ਲਵਾਈਆਂ ਨੇ। ਮੈਂ ਕਹਿੰਦਾ ਵੀਰੇ ਪੂਰੀ ਗੱਲ ਬਣਾਈ ਪਈ ਆ, ਜਾਣੀ ਕਿ ਰੂਹ ਖੁਸ਼ ਹੋ ਗਈ ਦੇਖ ਕੇ। ਇੱਕ ਟਾਹਣਾ ਹੋਰ ਕਮਜ਼ੋਰ ਸੀ ਤੇ ਉਹਦੇ ਥੱਲੇ ਇੱਟਾਂ ਲਾ ਕੇ ਖੜਾਇਆ ਹੋਇਆ ਬਾਈ ਉਹਨਾਂ ਨੇ। ਆਹ ਦੇਖੋ, ਥੋੜਾ ਕਮਜ਼ੋਰ ਜ਼ਰੂਰ ਹੋਇਆ ਹੋਇਆ, ਬਜ਼ੁਰਗ ਜ਼ਰੂਰ ਹੋਇਆ ਹੋਇਆ ਰੁੱਖ, ਪਰ ਬਾਈ ਕੈਲੇ ਪਿੰਡ ਵਾਲਿਆਂ ਦੀ ਸਿਫਤ ਕਰਨੀ ਬਣਦੀ ਹੈ। ਸਿਰਾ ਕੀਤਾ ਪਿਆ ਵੀਰੇ ਯਾਰ, ਬਹੁਤ ਵੱਡਾ ਦਰਖਤ ਆ ਤੇ ਸਾਂਭਿਆ ਵੀ ਬਾਈ ਹੁਣਾਂ ਨੇ ਰੂਹ ਨਾਲ ਹੋਇਆ। ਧੰਨਵਾਦ ਆ ਬਾਈ ਪਿੰਡ ਵਾਲਿਆਂ ਦਾ। ਵੀਡੀਓ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ, ਤੇ ਹੋਰ ਵੀ ਆਸੇ-ਪਾਸੇ ਪੰਜਾਬ 'ਚ ਸਾਰਿਆਂ ਨੂੰ ਬੇਨਤੀ ਆ, ਜਿਨ੍ਹਾਂ ਦੇ ਵੀ ਕੋਈ ਪੁਰਾਣਾ ਰੁੱਖ ਨੇੜੇ ਤੇੜੇ ਆ ਤਾਂ ਉਹਨੂੰ ਸਾਂਭੋ ਯਾਰ। ਧੰਨਵਾਦ ਜੀ। ਚੈਨਲ ਨੂੰ ਸ਼ੇਅਰ ਕਰ ਦਿਓ, ਹੋਰ ਵੀ ਇਹੋ ਜਿਹੀਆਂ ਵੀਡੀਓ ਦੇਖਣ ਲਈ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ, ਚੈਨਲ ਫੋਲੋ ਕਰ ਲਿਓ। ਧੰਨਵਾਦ ਜੀ।